ਜਿੰਦਾਬਾਦ।
ਸਰਦਾਰ ਕਰਮਜੀਤ ਸਿੰਘ ਪਾਲੀ ਸਰਦਾਰ ਕਰਮਜੀਤ ਸਿੰਘ ਪਾਲੀ
ਜਿੰਦਾਬਾਦ। ਜਿੰਦਾਬਾਦ।
ਸਰਦਾਰ ਗੁਰਦੇਵ ਸਿੰਘ ਦੇਵ
ਸਿੰਘ ਜੀ ਲਾਹੌਰਾਂ ਸਾਡੇ ਮੰਡੀ, ਦਾਣਾ ਮੰਡੀ ਜਿਹੜੀ ਕਿ ਏਸ਼ੀਆ ਦੀ ਸਭ ਤੋਂ ਦੂਜੀ ਮੰਡੀ ਹੈ ਜੀ ਪੰਜਾਬ ਦੀ, ਉਹਦੇ ਵਿੱਚ ਪ੍ਰਧਾਨਗੀ ਦੀ ਚੋਣ ਅੱਜ ਜਿੱਤੇ ਆ। ਵੋਟਾਂ ਪਈਆਂ ਨੇ, 12 ਵੋਟਾਂ ਦੇ ਫਰਕ ਦੇ ਨਾਲ ਜਿੱਤੇ, 198 ਟੋਟਲ ਵੋਟਾਂ ਸੀਗੀਆਂ ਤੇ ਜਿੱਤੇ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਜੀ। ਔਰ ਸਮੁੱਚਾ ਆੜ੍ਹਤੀਏ ਭਾਈਚਾਰਾ ਜਿਨ੍ਹਾਂ ਨੇ ਵੋਟ ਕੀਤੀ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ ਆ, ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ। ਜਿਨ੍ਹਾਂ ਨੇ ਨਹੀਂ ਵੋਟ ਕੀਤੀ ਤਾਂ ਕੋਈ ਨਾ ਕੋਈ ਕਮੀ ਪੇਸ਼ੀ ਹੋਏਗੀ, ਅੱਗੇ ਤੋਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹ ਵੀ ਨਾਲ ਚੱਲਣ। ਚਲੋ ਦੂਜੇ ਪਾਸੇ ਉਹ ਵੀ ਸਾਡੇ ਭਰਾ ਹੀ ਨੇ ਜਿਹੜੇ ਇਲੈਕਸ਼ਨ ਲੜ ਰਹੇ ਸੀਗੇ। ਮੈਂ ਤਾਂ ਕਿਹਾ ਸੀ ਕਿ ਸਰਬਸੰਮਤੀ ਕਰਕੇ ਆਪਾਂ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਚੱਲੀਏ ਸਾਰੇ ਮਿਲ ਕੇ, ਕਿਉਂਕਿ ਪ੍ਰਧਾਨਗੀ ਦੀ ਚੋਣ ਜਿਹੜੀ ਹੈ ਜੀ ਮੰਡੀ ਦੀ ਡਿਵੈਲਪਮੈਂਟ ਵਾਸਤੇ ਹੁੰਦੀ ਹੈ। ਮੰਡੀ ਦੇ ਜਿਹੜੇ ਇਸ਼ੂਜ਼ ਹੁੰਦੇ ਨੇ, ਜੋ ਸਰਕਾਰ ਨਾਲ ਰਿਲੇਟਡ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਸਾਰੀਆਂ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹਦੇ ਵਿੱਚ ਚਲੋ ਕੋਈ ਗੱਲ ਨਹੀਂ, ਇਲੈਕਸ਼ਨ ਹੋਈ ਹੈ ਜੀ। ਔਰ ਮੈਂ ਇੱਕ ਗੱਲ ਤੁਹਾਡੇ ਜ਼ਰੀਏ ਕਹਿਣੀ ਚਾਹੁੰਦਾ, ਮੈਂ ਪਹਿਲਾਂ ਵੀ ਕਹੀ ਹੈ ਕਿ ਜਦੋਂ ਦਾ ਮੈਂ ਐਮਐਲਏ ਬਣਿਆ 2022 ਦਾ, ਅੱਗੇ ਕੀ ਸੀਗਾ ਜੀ, ਸਿੱਧਾ ਬੰਦ ਕਮਰੇ 'ਚ ਸਰੋਪਾ ਪਾ ਕੇ ਜਿਹੜਾ ਜੀ ਉਹ ਪ੍ਰਧਾਨ ਬਣਾ ਦਿੱਤਾ ਜਾਂਦਾ ਸੀਗਾ ਜੀ। ਪਰ ਜਦੋਂ ਦਾ ਮੈਂ ਐਮਐਲਏ ਬਣਿਆ, ਇਹ ਤੀਜੀ ਇਲੈਕਸ਼ਨ ਹੈ, ਹਰੇਕ ਸਾਲ VOTING ਹੁੰਦੀ ਹੈ, ਫੇਰ ਇਲੈਕਸ਼ਨ ਹੁੰਦੀ ਹੈ, ਕਿਤੇ ਕੋਈ ਧੱਕਾ ਮੁੱਕੀ ਨਹੀਂ, ਕਿਤੇ ਕੋਈ ਬਹੁਤ ਜ਼ਿਆਦਾ ਪੁਲਿਸ ਨਹੀਂ, ਕਿਤੇ ਕੋਈ ਬਹੁਤ ਜ਼ਿਆਦਾ ਖਿੱਚਤਾਣ ਨਹੀਂ ਜੀ, ਬਹੁਤ ਪੀਸਫੁਲ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੁੰਦੀ ਹੈ। ਤੇ ਇਹ ਤੀਜੀ ਇਲੈਕਸ਼ਨ ਮੇਰੀ ਟਰਮ ਦੇ ਵਿੱਚ ਜਦੋਂ ਮੈਂ ਐਮਐਲਏ ਬਣਿਆ ਹੋਈ ਹੈ ਔਰ ਆਮ ਆਦਮੀ ਪਾਰਟੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਪਾਰਟੀ ਨੂੰ ਬਲ ਮਿਲਿਆ ਨਾਭਾ ਦੇ ਵਿੱਚ, ਇਸ ਮੰਡੀ ਦੇ ਵਿੱਚ?
ਦੇਖੋ, ਜਿਹੜਾ ਆੜ੍ਹਤੀਆ ਭਾਈਚਾਰਾ ਨਾ ਜੀ, ਇਹ ਬੈਕਬੋਨ ਆ ਬੇਸਿਕਲੀ ਪੂਰੇ ਹਲਕੇ ਦੀ। ਹਰੇਕ ਨੇ ਇਹਨਾਂ ਕੋਲੇ ਜਿੰਨਾ ਜ਼ਿਮੀਂਦਾਰ ਭਾਈਚਾਰਾ ਸਭ ਨੇ ਆਉਣਾ, ਮੰਡੀ ਦੇ ਵਿੱਚ ਜਿਹੜੀ ਲੇਬਰ ਕੰਮ ਕਰਦੀ ਹੈ, ਜਿਹੜੀਆਂ ਅਲੱਗ-ਅਲੱਗ ਹੋਰ ਸੰਸਥਾਵਾਂ ਕੰਮ ਕਰਨ, ਸਾਰੀਆਂ ਨਾਲ ਅਟੈਚ ਨੇ ਇਹਨਾਂ ਦੇ ਨਾਲ। ਤੇ ਇਹ ਇੱਕ ਬੈਕਬੋਨ ਹੈ ਜੀ ਪੂਰੇ ਹਲਕੇ ਦੀ। ਔਰ ਆੜ੍ਹਤੀਆ ਭਾਈਚਾਰੇ ਦਾ ਨਾਲ ਚੱਲਣਾ ਔਰ ਵੱਡੀ ਜਿੱਤ ਦਿਵਾਉਣਾ ਜਿਹੜੀ ਹੈ, ਇਹ ਆਮ ਆਦਮੀ ਪਾਰਟੀ ਲਈ ਸੰਜੀਵਨੀ ਦਾ ਕੰਮ ਕਰਦੀ ਹੈ ਹਰੇਕ ਵਾਰੀ, ਤੇ ਬਹੁਤ ਅੱਛਾ ਵੀ ਲੱਗਦਾ ਜੀ। ਔਰ ਜਿਹੜੇ ਕੰਮ ਹੋਣ ਵਾਲੇ ਆ, ਸਰਕਾਰ ਦੇ ਨਾਲ ਸੰਬੰਧਿਤ ਕੰਮ ਹੋਣ ਵਾਲੇ ਆ, ਮੈਂ ਪੂਰੀ ਐਫਰਟਸ ਕਰਦਾ ਜੀ, ਉਹ ਪੂਰੀ ਅਪਰੋਚ ਵੀ ਕਰਦੇ ਆ ਸਰਕਾਰ ਤੱਕ, ਔਰ ਸਭ ਨੂੰ ਨਾਲ ਲੈ ਕੇ ਕਿਤੇ ਵੀ ਸੀਐਮ ਸਾਹਿਬ ਨਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨਾਲ ਮੀਟਿੰਗ ਦੀ ਜ਼ਰੂਰਤ ਹੈ, ਕਿਸੇ ਮੰਤਰੀ ਨਾਲ ਜ਼ਰੂਰਤ ਹੈ, ਮੇਰੀ ਕਿਤੇ ਜ਼ਰੂਰਤ ਹੈ, ਮੈਂ ਅੱਧੀ ਰਾਤ ਹਾਜ਼ਰ।
ਧੰਨਵਾਦ।
ਬੰਨੇ ਤੁਹਾਡੇ ਕੀ ਕਹਿਣਾ ਚਾਹੁੰਦੇ ਜੀ, ਕਿੰਨੀ ਖੁਸ਼ੀ ਮਹਿਸੂਸ ਹੋਈ?
ਇਹ ਜਿੱਤ ਮੇਰੀ ਨਹੀਂ ਹੈਗੀ, ਇਹ ਜਿੱਤ ਹੈਗੀ ਮੇਰੇ ਭਾਈਚਾਰੇ ਦੀ ਜਿੱਤ ਹੈ, ਆੜ੍ਹਤੀਏ ਵਰਗ ਦੀ ਜਿੱਤ ਹੈ। ਇਹ ਤਾਂ ਮੇਰੇ ਜਿਨ੍ਹਾਂ ਨੇ ਇਹ ਕੰਮਾਂ 'ਤੇ ਮੋਹਰ ਲਾਈ ਹੈ ਅਤੇ ਇਹਨਾਂ 'ਤੇ ਪੜ੍ਹਿਆ ਲਿਖਿਆ ਵਰਗ ਹੈ, ਇਹਨਾਂ ਨੇ ਸਹੀ ਨਬਜ਼ ਪਛਾਣੀ ਹੈ, ਉਹਦੇ ਕਰਕੇ ਇਹ ਮੇਰੀ ਜਿੱਤ ਹੈ। ਦੇਖੋ, ਮੈਂ ਤਾਂ ਕੋਈ ਜਿੱਤ ਦੇ ਕਾਬਲ ਹੈ ਨਹੀਂ, ਜਿੱਤ ਮੇਰੇ ਇਹ ਭਾਈਚਾਰੇ ਦੀ ਹੈ, ਮੈਂ ਇਹਦੇ ਨਾਲ ਕਰਕੇ ਜਿੱਤਿਆ। ਬਸ ਮੈਂ ਭਾਈਚਾਰੇ ਦਾ
ਪਹਿਲ ਦੇ ਆਧਾਰ ਤੇ
ਜਿਹੜੇ ਕੰਮ ਹੁੰਦੇ ਨੇ, ਕੰਮ ਤਾਂ ਜਿਹੜੇ ਮਤਲਬ ਸੀਜ਼ਨ 'ਚ ਜਿਵੇਂ ਡਿਫੀਕਲਟੀ ਆਉਂਦੀ ਆ, ਉਹਦੇ ਮੁਤਾਬਕ ਹੀ ਹੱਲ ਹੁੰਦੇ ਹੁੰਦੇ ਆ। ਉਹ ਸਾਡੇ ਕੋਲ ਇੱਥੇ ਉਹ ਤਾਂ ਹੈ ਨਹੀਂ ਵੀ ਉਹ ਤਾਂ ਹਾਂ, ਉਹ ਜਿਵੇਂ ਤਕਲੀਫ ਉਹ ਮੁੱਕ।
ਤਕਲੀਫ ਜਿੰਦਾਬਾਦ।
ਸਰਦਾਰ ਕਰਮਜੀਤ ਸਿੰਘ ਪਾਲੀ ਸਰਦਾਰ ਕਰਮਜੀਤ ਸਿੰਘ ਪਾਲੀ ਜਿੰਦਾਬਾਦ।
ਜਿੰਦਾਬਾਦ।
ਸਰਦਾਰ ਗੁਰਦੇਵ ਸਿੰਘ ਦੇਵ
ਸਿੰਘ ਜੀ ਲਾਹੌਰਾਂ ਸਾਡੇ ਮੰਡੀ ਦਾਣਾ ਮੰਡੀ ਜਿਹੜੀ ਕਿ ਏਸ਼ੀਆ ਦੀ ਸਭ ਤੋਂ ਦੂਜੀ ਮੰਡੀ ਹੈ ਜੀ ਪੰਜਾਬ ਦੀ, ਉਹਦੇ ਵਿੱਚ ਪ੍ਰਧਾਨਗੀ ਦੀ ਚੋਣ ਅੱਜ ਜਿੱਤੇ ਆ। ਵੋਟਾਂ ਪਈਆਂ ਨੇ, 12 ਵੋਟਾਂ ਦੇ ਫਰਕ ਦੇ ਨਾਲ ਜਿੱਤੇ, 198 ਟੋਟਲ ਵੋਟਾਂ ਸੀਗੀਆਂ ਤੇ ਜਿੱਤੇ ਨੇ। ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਜੀ। ਔਰ ਸਮੁੱਚਾ ਆੜ੍ਹਤੀਏ ਭਾਈਚਾਰਾ ਜਿਨ੍ਹਾਂ ਨੇ ਵੋਟ ਕੀਤੀ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ ਆ, ਦੋਨੇ ਹੱਥ ਜੋੜ ਕੇ ਸਿਰ ਝੁਕਾ ਕੇ। ਜਿਨ੍ਹਾਂ ਨੇ ਨਹੀਂ ਵੋਟ ਕੀਤੀ ਤਾਂ ਕੋਈ ਨਾ ਕੋਈ ਕਮੀ ਪੇਸ਼ੀ ਹੋਏਗੀ, ਅੱਗੇ ਤੋਂ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਉਹ ਵੀ ਨਾਲ ਚੱਲਣ। ਚਲੋ ਦੂਜੇ ਪਾਸੇ ਉਹ ਵੀ ਸਾਡੇ ਭਰਾ ਹੀ ਨੇ ਜਿਹੜੇ ਇਲੈਕਸ਼ਨ ਲੜ ਰਹੇ ਸੀਗੇ। ਮੈਂ ਤਾਂ ਕਿਹਾ ਸੀ ਕਿ ਸਰਬਸੰਮਤੀ ਕਰਕੇ ਆਪਾਂ ਮੰਡੀ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਚੱਲੀਏ ਸਾਰੇ ਮਿਲ ਕੇ, ਕਿਉਂਕਿ ਪ੍ਰਧਾਨਗੀ ਦੀ ਚੋਣ ਜਿਹੜੀ ਹੈ ਜੀ ਮੰਡੀ ਦੀ ਡਿਵੈਲਪਮੈਂਟ ਵਾਸਤੇ ਹੁੰਦੀ ਹੈ। ਮੰਡੀ ਦੇ ਜਦੋਂ ਇਸ਼ੂਜ਼ ਹੁੰਦੇ ਨੇ, ਜੋ ਸਰਕਾਰ ਨਾਲ ਰਿਲੇਟਡ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਸਾਰੀਆਂ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ ਉਹਦੇ ਵਿੱਚ ਚਲੋ ਕੋਈ ਗੱਲ ਨਹੀਂ, ਇਲੈਕਸ਼ਨ ਹੋਈ ਹੈ ਜੀ। ਔਰ ਮੈਂ ਇੱਕ ਗੱਲ ਤੁਹਾਡੇ ਜ਼ਰੀਏ ਕਹਿਣੀ ਚਾਹੁੰਦਾ, ਮੈਂ ਪਹਿਲਾਂ ਵੀ ਕਹੀ ਹੈ ਕਿ ਜਦੋਂ ਦਾ ਮੈਂ ਐਮਐਲਏ ਬਣਿਆ 2022 ਦਾ, ਅੱਗੇ ਕੀ ਸੀਗਾ ਜੀ, ਸਿੱਧਾ ਬੰਦ ਕਮਰੇ 'ਚ ਸਰੋਪਾ ਪਾ ਕੇ ਜਿਹੜਾ ਜੀ ਉਹ ਪ੍ਰਧਾਨ ਬਣਾ ਦਿੱਤਾ ਜਾਂਦਾ ਸੀਗਾ ਜੀ। ਪਰ ਜਦੋਂ ਦਾ ਮੈਂ ਐਮਐਲਏ ਬਣਿਆ, ਇਹ ਤੀਜੀ ਇਲੈਕਸ਼ਨ ਹੈ, ਹਰੇਕ ਸਾਲ VOTING ਹੁੰਦੀ ਹੈ, ਫੇਰ ਇਲੈਕਸ਼ਨ ਹੁੰਦੀ ਹੈ, ਕਿਤੇ ਕੋਈ ਧੱਕਾ ਮੁੱਕੀ ਨਹੀਂ, ਕਿਤੇ ਕੋਈ ਬਹੁਤ ਜ਼ਿਆਦਾ ਪੁਲਿਸ ਨਹੀਂ, ਕਿਤੇ ਕੋਈ ਬਹੁਤ ਜ਼ਿਆਦਾ ਖਿੱਚਤਾਣ ਨਹੀਂ ਜੀ, ਬਹੁਤ ਪੀਸਫੁਲ ਸ਼ਾਂਤਮਈ ਤਰੀਕੇ ਨਾਲ ਇਲੈਕਸ਼ਨ ਹੁੰਦੀ ਹੈ। ਤੇ ਇਹ ਤੀਜੀ ਇਲੈਕਸ਼ਨ ਮੇਰੀ ਟਰਮ ਦੇ ਵਿੱਚ ਜਦੋਂ ਮੈਂ ਐਮਐਲਏ ਬਣਿਆ ਹੋਈ ਹੈ ਔਰ ਆਮ ਆਦਮੀ ਪਾਰਟੀ।
ਲੱਗਦਾ ਨਹੀਂ ਕਿਤੇ ਨਾ ਕਿਤੇ ਪਾਰਟੀ ਨੂੰ ਬਲ ਮਿਲਿਆ ਨਾਭਾ ਦੇ ਵਿੱਚ, ਇਸ ਮੰਡੀ ਦੇ ਵਿੱਚ?
ਦੇਖੋ, ਜਿਹੜਾ ਆੜ੍ਹਤੀਆ ਭਾਈਚਾਰਾ ਨਾ ਜੀ, ਇਹ ਬੈਕਬੋਨ ਆ ਬੇਸਿਕਲੀ ਪੂਰੇ ਹਲਕੇ ਦੀ। ਹਰੇਕ ਨੇ ਇਹਨਾਂ ਕੋਲੇ ਜਿੰਨਾ ਜ਼ਿਮੀਂਦਾਰ ਭਾਈਚਾਰਾ ਸਭ ਨੇ ਆਉਣਾ, ਮੰਡੀ ਦੇ ਵਿੱਚ ਜਿਹੜੀ ਲੇਬਰ ਕੰਮ ਕਰਦੀ ਹੈ, ਜਿਹੜੀਆਂ ਅਲੱਗ-ਅਲੱਗ ਹੋਰ ਸੰਸਥਾਵਾਂ ਕੰਮ ਕਰਨ, ਸਾਰੀਆਂ ਨਾਲ ਅਟੈਚ ਨੇ ਇਹਨਾਂ ਦੇ ਨਾਲ। ਤੇ ਇਹ ਇੱਕ ਬੈਕਬੋਨ ਹੈ ਜੀ ਪੂਰੇ ਹਲਕੇ ਦੀ। ਔਰ ਆੜ੍ਹਤੀਆ ਭਾਈਚਾਰੇ ਦਾ ਨਾਲ ਚੱਲਣਾ ਔਰ ਵੱਡੀ ਜਿੱਤ ਦਿਵਾਉਣਾ ਜਿਹੜੀ ਹੈ, ਇਹ ਆਮ ਆਦਮੀ ਪਾਰਟੀ ਲਈ ਸੰਜੀਵਨੀ ਦਾ ਕੰਮ ਕਰਦੀ ਹੈ ਹਰੇਕ ਵਾਰੀ, ਤੇ ਬਹੁਤ ਅੱਛਾ ਵੀ ਲੱਗਦਾ ਜੀ। ਔਰ ਜਿਹੜੇ ਕੰਮ ਹੋਣ ਵਾਲੇ ਆ, ਸਰਕਾਰ ਦੇ ਨਾਲ ਸੰਬੰਧਿਤ ਕੰਮ ਹੋਣ ਵਾਲੇ ਆ, ਮੈਂ ਪੂਰੀ ਐਫਰਟਸ ਕਰਦਾ ਜੀ, ਉਹ ਪੂਰੀ ਅਪਰੋਚ ਵੀ ਕਰਦੇ ਆ ਸਰਕਾਰ ਤੱਕ, ਔਰ ਸਭ ਨੂੰ ਨਾਲ ਲੈ ਕੇ ਕਿਤੇ ਵੀ ਸੀਐਮ ਸਾਹਿਬ ਨਾਲ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨਾਲ ਮੀਟਿੰਗ ਦੀ ਜ਼ਰੂਰਤ ਹੈ, ਕਿਸੇ ਮੰਤਰੀ ਨਾਲ ਜ਼ਰੂਰਤ ਹੈ, ਮੇਰੀ ਕਿਤੇ ਜ਼ਰੂਰਤ ਹੈ, ਮੈਂ ਅੱਧੀ ਰਾਤ ਹਾਜ਼ਰ।
ਧੰਨਵਾਦ। ਤੁਹਾਡੇ ਕੀ ਕਹਿਣਾ ਚਾਹੁੰਦੇ ਜੀ, ਕਿੰਨੀ ਖੁਸ਼ੀ ਮਹਿਸੂਸ ਹੋਈ?
ਇਹ ਜਿੱਤ ਮੇਰੀ ਨਹੀਂ ਹੈਗੀ, ਇਹ ਜਿੱਤ ਹੈਗੀ ਮੇਰੇ ਭਾਈਚਾਰੇ ਦੀ ਜਿੱਤ ਹੈ, ਆੜ੍ਹਤੀਏ ਵਰਗ ਦੀ ਜਿੱਤ ਹੈ। ਇਹ ਤਾਂ ਮੇਰੇ ਜਿਨ੍ਹਾਂ ਨੇ ਇਹ ਕੰਮਾਂ ਤੇ ਮੋਹਰ ਲਾਈ ਹੈ ਤੇ ਇਹਨਾਂ ਤੇ ਪੜ੍ਹਿਆ ਲਿਖਿਆ ਵਰਗ ਹੈ, ਇਹਨਾਂ ਨੇ ਸਹੀ ਨਬਜ ਪਛਾਣੀ ਹੈ, ਉਹਦੇ ਕਰਕੇ ਇਹ ਮੇਰੀ ਜਿੱਤ ਹੈ। ਦੇਖੋ, ਮੈਂ ਤਾਂ ਕੋਈ ਜਿੱਤ ਦੇ ਕਾਬਲ ਹੈ ਨਹੀਂ, ਜਿੱਤ ਮੇਰੇ ਇਹ ਭਾਈਚਾਰੇ ਦੀ ਹੈ, ਮੈਂ ਇਹਦੇ ਨਾਲ ਕਰਕੇ ਜਿੱਤਿਆ। ਬਸ ਮੈਂ ਭਾਈਚਾਰੇ ਦਾ
ਪਹਿਲ ਦੇ ਆਧਾਰ ਤੇ
ਜਿਹੜੇ ਕੰਮ ਹੁੰਦੇ ਨੇ, ਕੰਮ ਤਾਂ ਜਿਹੜੇ ਮਤਲਬ ਸੀਜ਼ਨ 'ਚ ਜਿਵੇਂ ਡਿਫੀਕਲਟੀ ਆਉਂਦੀ ਆ, ਉਹਦੇ ਮੁਤਾਬਕ ਹੀ ਹੱਲ ਹੁੰਦੇ ਹੁੰਦੇ ਆ। ਉਹ ਸਾਡੇ ਕੋਲ ਇੱਥੇ ਉਹ ਤਾਂ ਹੈ ਨਹੀਂ ਵੀ ਉਹ ਤਾਂ ਉਹ ਜਿਵੇਂ ਤਕਲੀਫ ਉਹ।
ਤਕਲੀਫ